ਪਲਾਸਟਿਕ ਦੀ ਵਰਤੋਂ ਬੰਦ ਕਰੋ। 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 ਗਿੱਲਾ ਸੁੱਕਾ ਕੂੜਾ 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 ਬੰਦ ਕਰੋ। ਪਲਾਸਟਿਕ ਦੀ ਵਰਤੋਂ ਬੰਦ ਕਰੋ। ਪਲਾਸਟਿਕ ਦੀ ਵਰਤੋਂ।
ਪਲਾਸਟਿਕ ਦੀ ਵਰਤੋਂ
ਗਿੱਲਾ ਸੁੱਕਾ ਕੂੜਾ ਬੰਦ ਕਰੋ। ਗਿੱਲਾ ਸੁੱਕਾ ਕੂੜਾ ਬੰਦ ਕਰੋ। ਗਿੱਲਾ ਸੁੱਕਾ ਕੂੜਾ ਬੰਦ ਕਰੋ। ਪਲਾਸਟਿਕ ਦੀ ਵਰਤੋਂ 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 ਬੰਦ ਕਰੋ। ਗਿੱਲਾ ਸੁੱਕਾ ਕੂੜਾ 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 ਬੰਦ ਕਰੋ। ਦੀ ਵਰਤੋਂ ਬੰਦ ਕਰੋ। ਪਲਾਸਟਿਕ ਦੀ ਵਰਤੋਂ ਬੰਦ ਕਰੋ। ਗਿੱਲਾ ਸੁੱਕਾ ਕੂੜਾ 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 ਬੰਦ ਕਰੋ। ਪਲਾਸਟਿਕ ਦੀ ਵਰਤੋਂ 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 ਬੰਦ ਕਰੋ। ਗਿੱਲਾ ਸੁੱਕਾ ਕੂੜਾ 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 ਬੰਦ ਕਰੋ। ਪਲਾਸਟਿਕ ਦੀ ਵਰਤੋਂ ਬੰਦ ਕਰੋ। ਪਲਾਸਟਿਕ ਦੀ ਵਰਤੋਂ ਬੰਦ ਕਰੋ। ਗਿੱਲਾ ਸੁੱਕਾ ਕੂੜਾ ਬੰਦ ਕਰੋ। ਗਿੱਲਾ ਸੁੱਕਾ ਕੂੜਾ ਬੰਦ ਕਰੋ। ਗਿੱਲਾ ਸੁੱਕਾ ਕੂੜਾ ਬੰਦ ਕਰੋ। ਪਲਾਸਟਿਕ ਦੀ ਵਰਤੋਂ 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 ਬੰਦ ਕਰੋ। ਕੂੜਾ ਬੰਦ ਕਰੋ। ਗਿੱਲਾ ਸੁੱਕਾ ਕੂੜਾ ਬੰਦ ਕਰੋ। ਗਿੱਲਾ ਸੁੱਕਾ ਕੂੜਾ ਬੰਦ ਕਰੋ। ਗਿੱਲਾ ਸੁੱਕਾ ਕੂੜਾ ਬੰਦ ਕਰੋ। ਪਲਾਸਟਿਕ ਦੀ ਵਰਤੋਂ ਬੰਦ ਕਰੋ। ਪਲਾਸਟਿਕ ਦੀ ਵਰਤੋਂ ਬੰਦ ਕਰੋ। ਪਲਾਸਟਿਕ ਦੀ ਵਰਤੋਂ ਬੰਦ ਕਰੋ। ਪਲਾਸਟਿਕ ਦੀ ਵਰਤੋਂ।
ਬੰਦ ਕਰੋ। ਪਲਾਸਟਿਕ ਦੀ ਵਰਤੋਂ ਬੰਦ ਕਰੋ। ਪਲਾਸਟਿਕ ਦੀ ਵਰਤੋਂ ਬੰਦ ਕਰੋ। ਪਲਾਸਟਿਕ ਦੀ ਵਰਤੋਂ ਬੰਦ ਕਰੋ। ਬੰਦ ਕਰੋ।
ਅਲੱਗ ਕਰੋ।
ਅੱਜ ਸਤਾਰਾਂ ਸਤੰਬਰ ਤੋਂ ਅਸੀਂ ਜਿਹੜਾ ਹੈ ਸਵੱਛਤਾ ਦਾ ਪੰਦਰਵਾੜਾ ਸ਼ੁਰੂ ਕਰਨ ਲੱਗੇ ਹਾਂ। ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਪੰਦਰਾਂ ਦਿਨ ਦੇ ਲਈ ਅਸੀਂ ਕੰਟੀਨਿਊਸਲੀ ਜਿਹੜੀਆਂ ਨੇ ਐਕਟੀਵਿਟੀਜ਼ ਕਰਨੀਆਂ ਨੇ, ਸਵੱਛਤਾ ਦੇ ਰਿਗਾਰਡਿੰਗ ਐਕਟੀਵਿਟੀਜ਼ ਕਰਨੀਆਂ ਨੇ। ਇਹ ਜਿਹੜਾ ਹੈ ਸਵੱਛ ਭਾਰਤ ਦੋ ਹਜ਼ਾਰ ਚੌਦਾਂ ਦੋ ਅਕਤੂਬਰ ਦੋ ਹਜ਼ਾਰ ਚੌਦਾਂ ਨੂੰ ਸ਼ੁਰੂ ਹੋਇਆ ਸੀ। ਐਤਕੀ ਸਵੱਛ ਭਾਰਤ ਦਾ ਜਿਹੜਾ ਅਭਿਆਨ ਸ਼ੁਰੂ ਕਰਨ ਦੇ ਲਈ ਦਸ ਸਾਲ ਹੋ ਚੁੱਕੇ ਨੇ। ਦਸ ਸਾਲਾਂ ਅਸੀਂ ਜਿਹੜਾ ਇਹ ਮਨਾ ਰਹੇ ਹਾਂ ਔਰ ਇਸ ਦਸ ਸਾਲਾਂ ਦੇ ਵਿੱਚ ਅਸੀਂ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਡਿਫਰੈਂਟ ਡਿਫਰੈਂਟ ਐਕਟੀਵਿਟੀਜ਼ ਕਰਾਂਗੇ, ਜਿਹਦੇ ਵਿੱਚ ਕਿ ਅਸੀਂ ਸ਼ਹਿਰ ਦੀਆਂ ਐਨ ਜੀ ਓਜ਼ ਨੂੰ ਇਨਵੋਲਵ ਕਰਨਾ ਹੈਗਾ ਔਰ ਡਿਫਰੈਂਟ ਡਿਫਰੈਂਟ ਸਕੂਲਸ, ਕਾਲਜਸ ਦੇ ਬੱਚਿਆਂ ਨੂੰ ਅਵੇਅਰ ਕਰਨਾ ਹੈਗਾ ਵੀ ਕਿਸ ਤਰ੍ਹਾਂ ਜਿਹੜਾ ਹੈ ਅਸੀਂ ਆਪਣੇ ਘਰ ਦੇ ਕੂੜੇ ਨੂੰ, ਗਿੱਲੇ ਕੂੜੇ ਨੂੰ ਅਲੱਗ ਰੱਖਣਾ ਹੈਗਾ, ਸੁੱਕੇ ਕੂੜੇ ਨੂੰ ਅਲੱਗ ਰੱਖਣਾ ਹੈਗਾ ਔਰ ਜਿਹੜਾ ਹੈ ਅਸੀਂ ਇਹਦੀ ਪ੍ਰੋਸੈਸਿੰਗ ਪ੍ਰੋਪਰਲੀ ਕਰਨੀ ਹੈਗੀ ਹੈ ਔਰ ਪ੍ਰੋਪਰਲੀ ਪ੍ਰੋਸੈਸਿੰਗ ਕਰਕੇ ਉਹਦੇ ਤੋਂ ਹੀ ਅਸੀਂ ਖਾਦ ਤਿਆਰ ਕਰਕੇ ਅਸੀਂ ਜਿਹੜੀ ਆ ਉਹਨੂੰ ਯੂਜ਼ ਕਰਨਾ ਹੈਗਾ। ਸੋ ਕੂੜੇ ਨੂੰ ਜਿਹੜਾ ਹੈ ਅਸੀਂ ਇੱਕ ਕੂੜਾ ਨਾ ਸਮਝਦੇ ਹੋਏ ਇਹਨੂੰ ਜਿਹੜਾ ਹੈ ਅਸੀਂ ਪ੍ਰੋਸੈਸ ਕਰਕੇ ਇਹਨੂੰ ਜਿਹੜਾ ਹੈ ਅਸੀਂ ਯੂਜ਼ ਕਰ ਸਕਦੇ ਹੈਗੇ ਆ। ਤੋ ਇਹ ਜਿਹੜੀਆਂ ਐਕਟੀਵਿਟੀਜ਼ ਨੇ ਦੋ ਅਕਤੂਬਰ ਤੱਕ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ। ਅੱਜ ਅਸੀਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਮਾਡਲ town Phagwara ਦੇ ਵਿੱਚ ਹੈਗੇ ਆ ਔਰ ਇਸ ਸਕੂਲ ਦੇ ਬੱਚਿਆਂ ਦੇ ਨਾਲ ਅਸੀਂ ਜਿਹੜੀ ਹੈ ਸਾਰੇ ਮਾਡਲ ਟਾਊਨ ਦੇ ਵਿੱਚ ਇੱਕ ਰੈਲੀ ਕੀਤੀ ਹੈ, ਸਵੱਛਤਾ ਰੈਲੀ ਕੀਤੀ ਹੈ। ਉਹ ਸਵੱਛਤਾ ਰੈਲੀ ਦੇ ਵਿੱਚ ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਯੋਗਦਾਨ ਪਾਇਆ ਹੈਗਾ, ਭਾਗ ਲਿਆ ਹੈਗਾ। ਬੱਚਿਆਂ ਨੇ ਬੈਨਰ ਲੈ ਕੇ ਸਾਰੇ ਜਿਹੜੇ ਮਾਡਲ ਟਾਊਨ ਦੇ ਵਿੱਚ ਆਪਣਾ ਜਿਹੜਾ ਹੈ ਚੱਕਰ ਲਗਾਇਆ ਹੈਗਾ ਔਰ ਲੋਕਾਂ ਨੂੰ ਜਿਹੜਾ ਹੈ ਪਬਲਿਕ ਨੂੰ ਅਵੇਅਰ ਕੀਤਾ ਹੈਗਾ ਵੀ ਅਸੀਂ ਆਪਣੇ ਆਪਣੇ ਘਰ ਦੇ ਵਿੱਚ ਦੋ ਦੋ ਡਸਟਬਿਨ ਲਗਾਈਏ ਔਰ ਗਿੱਲੇ ਕੂੜੇ ਨੂੰ ਤੇ ਸੁੱਕੇ ਕੂੜੇ ਨੂੰ ਅਸੀਂ ਅੱਡ ਅੱਡ ਰੱਖੀਏ ਔਰ ਜਿਹੜੇ ਸਾਡੇ ਜਿਹੜੇ ਵੇਸਟ ਕਲੈਕਟਰ ਜਿਹੜੇ ਘਰਾਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਅਸੀਂ ਗਿੱਲਾ ਕੂੜਾ ਅੱਡ ਦਈਏ ਔਰ ਸੁੱਕਾ ਕੂੜਾ ਅਸੀਂ ਅਲੱਗ ਦਈਏ। ਇਸੇ ਤਰ੍ਹਾਂ ਹੀ ਅਸੀਂ ਜਿਹੜਾ ਹੈ ਕੰਟੀਨਿਊਸਲੀ ਇਹ ਮਨਾਉਂਦੇ ਰਹਾਂਗੇ। ਕੱਲ੍ਹ ਜਿਹੜਾ ਹੈ ਸਾਡਾ ਅਗਲੇ ਕਾਲਜ ਦੇ ਵਿੱਚ ਸ਼ਡਿਊਲ ਹੈ। ਇਸੇ ਤਰ੍ਹਾਂ ਹੀ ਜਿਹੜਾ ਹੈ ਦੋ ਅਕਤੂਬਰ ਤੱਕ ਅਸੀਂ ਸਾਰਾ ਸ਼ਡਿਊਲ ਬਣਾਇਆ ਹੋਇਆ ਔਰ ਦੋ ਅਕਤੂਬਰ ਨੂੰ ਅਸੀਂ ਇਹਦੀ ਸਮਾਪਤੀ ਕਰਾਂਗੇ। ਔਰ ਇਹ ਜਿਹੜਾ ਪੰਦਰਵਾੜਾ ਹੈਗਾ, ਇਹਦੇ ਵਿੱਚ ਮੇਰੀ ਆਮ ਲੋਕਾਂ ਨੂੰ, ਫਗਵਾੜੇ ਦੇ ਲੋਕਾਂ ਨੂੰ ਅਪੀਲ ਹੈਗੀ ਹੈ ਵੀ ਉਹ ਆਪਣੇ ਸ਼ਹਿਰ ਨੂੰ ਸਵੱਛ ਬਣਾਉਣ। ਸਵੱਛ ਬਣਾਉਣ ਦੇ ਵਿੱਚ ਸਾਡੇ ਜਿਹੜੇ ਮੁਲਾਜ਼ਮ ਨੇ, ਸਾਡੇ ਕਰਮਚਾਰੀ ਨੇ ਨਗਰ ਨਿਗਮ ਫਗਵਾੜਾ ਦੇ, ਉਹ ਪੂਰੀ ਤਰ੍ਹਾਂ ਆਪਣੀ ਤਨ ਮਨ ਦੇ ਨਾਲ, ਲਗਨ ਦੇ ਨਾਲ, ਮਿਹਨਤ ਦੇ ਨਾਲ ਆਪਣਾ ਕੰਮ ਕਰ ਰਹੇ ਨੇ। ਮੇਰੀ ਫਗਵਾੜਾ ਵਾਸੀਆਂ ਨੂੰ ਸਿਰਫ ਇੰਨੀ ਅਪੀਲ ਹੈ ਵੀ ਉਹ ਸਾਨੂੰ ਪੂਰਨ ਸਹਿਯੋਗ ਕਰਨ, ਆਪਣਾ ਗਿੱਲਾ ਕੂੜਾ ਅੱਡ, ਸੁੱਕਾ ਕੂੜਾ ਅੱਡ ਰੱਖਣ ਔਰ ਜੋ ਵੀ ਕਿਸੇ ਟਾਈਮ ਜਿਹੜਾ ਹੈ, ਕਿਸੇ ਟਾਈਮ ਅਸੀਂ ਜਾ ਰਹੇ ਹੈਗੇ ਆ, ਕੋਈ ਕਿਸੇ ਟਾਈਮ ਅਸੀਂ ਜਿਹੜਾ ਹੈ ਟਰੈਵਲ ਕਰ ਰਹੇ ਹੈਗੇ ਆ, ਕੋਈ ਕਿਸੇ ਟਾਈਮ ਤੁਹਾਡੇ ਕੋਲੇ ਕੋਈ ਵੇਸਟ ਹੁੰਦਾ ਹੈ, ਤੁਸੀਂ ਕੋਈ ਫਰੂਟ ਖਾਧਾ ਹੈਗਾ ਜਾਂ ਤੁਸੀਂ ਕੋਈ ਬਿਸਕਿਟ ਖਾਧੇ ਹੈਗੇ ਨੇ, ਤਾਂ ਉਹਦਾ ਜਿਹੜਾ ਲਿਫਾਫਾ ਹੈ ਉਹ ਸੜਕ ਤੇ ਨਹੀਂ ਸਿੱਟਣਾ ਹੈਗਾ। ਉਹਨੂੰ ਆਪਣੇ ਪਾਕਟ ਦੇ ਵਿੱਚ ਰੱਖੋ, ਆਪਣੇ ਕੋਲ ਰੱਖੋ। ਜਿੱਥੇ ਤੁਹਾਨੂੰ ਡਸਟਬਿਨ ਦਿਖੇ, ਜੇ ਉਹ ਸੁੱਕਾ ਹੈਗਾ ਤਾਂ ਸੁੱਕੇ ਡਸਟ।